ਪੰਜਾਬ ਪੁਲਿਸ ਨਿੱਤ ਹੀ ਸੁਰਖੀਆਂ ਵਿੱਚ ਰਹਿੰਦੀ ਆ। ਹਾਲੇ ਪਟਿਆਲੇ ਦਾ ਮਾਮਲਾ ਠੰਡਾ ਨਹੀਂ ਹੋਇਆ ਕਿ ਹੁਣ ਜਲੰਧਰ ਪੁਲਿਸ ਦੇ ਇੱਕ ਥਾਣੇਦਾਰ ਨੇ ਨਵਾਂ ਪੰਗਾ ਖੜ੍ਹਾ ਕਰ ਦਿੱਤਾ। ਇੱਕ ਥਾਣੇਦਾਰ ਵੱਲੋਂ ਇੱਕ ਨੌਜਵਾਨ ਨੂੰ ਪਹਿਲਾਂ ਤਾਂ 6 ਘੰਟੇ ਥਾਣੇ ਦੇ ਵਿੱਚ ਜਿਹੜਾ ਵਾ ਉਹਨੂੰ ਬੁਲਾ ਕੇ ਉਹਦੇ ਨਾਲ ਵਧੀਕੀ ਕੀਤੀ ਗਈ, ਫਿਰ ਫੋਨ ਤੇ ਧਮਕੀਆਂ ਦੇਣ ਦੇ ਦੋਸ਼ ਲੱਗੇ ਨੇ ਤੇ ਆਖਰ ਫਿਰ ਉਹ ਨੌਜਵਾਨ ਮੁੰਡਾ ਇੱਥੋਂ ਤੱਕ ਮਜਬੂਰ ਜਲੰਧਰ ਪੁਲਿਸ ਕਰ ਦਿੰਦੀ ਹੈ ਕਿ ਉਹਨੂੰ ਆਪਣੀ ਜੀਵਨ ਲੀਲਾ ਖਤਮ ਕਰਨੀ ਪਈ ਹੈ। ਫਿਰ ਲੋਕਾਂ ਦੇ ਰੋਹ ਦੇ ਚੱਲਦਿਆਂ ਜਲੰਧਰ ਪੁਲਿਸ ਨੇ ਉਸ ਸੰਬੰਧਿਤ SHO ਸਮੇਤ ਇੱਕ ਸਿਪਾਹੀ ਨੂੰ ਮੁਅੱਤਲ ਕਰ ਦਿੱਤਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਕਿ ਜੋ ਜਲੰਧਰ ਤੋਂ ਆਈ ਹੈ ਕਿ ਜਲੰਧਰ 'ਚ ਇੱਕ SHO ਤੇ ਸਿਪਾਹੀ ਨੂੰ ਮੁਅੱਤਲ ਕੀਤਾ ਗਿਆ। ਇੱਕ ਨੌਜਵਾਨ ਨੂੰ ਥਾਣੇ ਦੇ ਵਿੱਚ 6 ਘੰਟੇ ਉਹਦੇ ਨਾਲ ਪੁੱਛਗਿੱਛ ਕੀਤੀ, ਵਧੀਕੀ ਕੀਤੀ, ਫਿਰ ਧਮਕੀਆਂ ਵੀ ਦਿੱਤੀਆਂ ਗਈਆਂ। ਉਸ ਤੋਂ ਬਾਅਦ ਉਸ ਮੁੰਡੇ ਨੂੰ ਮਜਬੂਰੀ ਵਸ ਵੱਡਾ ਕਦਮ ਚੁੱਕਣਾ ਪਿਆ। Jalandhar police commissioner Dhanpreet Kaur ਹੋਣਾਂ ਨੇ ਜਲੰਧਰ ਕੈਂਟ ਦੇ ਥਾਣੇ ਦੇ SHO Harinder Singh ਸਮੇਤ ਦੋ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਹੈ। ਦੋਸ਼ ਹੈ ਕਿ ਉਕਤ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕੀਤੇ ਗਏ ਇੱਕ ਨੌਜਵਾਨ ਦੇ ਨਾਲ ਇੰਨੀ ਜ਼ਿਆਦਾ ਵਧੀਕੀ ਕੀਤੀ ਕਿ ਉਹ ਪਰੇਸ਼ਾਨ ਹੋ ਕੇ ਫਿਰ ਉਹ ਇਸ ਕਦਰ ਆਪਣੇ ਆਪ ਨੂੰ ਦੋਸ਼ੀ ਸਮਝਣ ਲੱਗ ਪੈਂਦਾ ਕਿ ਉਸ ਨੇ ਫਿਰ ਵੱਡਾ ਕਦਮ ਚੁੱਕਦਿਆਂ ਆਪਣੀ ਜੀਵਨ ਲੀਲਾ ਹੀ ਖਤਮ ਕਰ ਲਈ ਆ। ਜਲੰਧਰ ਪੁਲਿਸ ਨੇ ਇੰਨਾ ਉਹਨੂੰ ਮਜਬੂਰ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ, ਪੀੜਤ ਪਰਿਵਾਰ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੁੰਦੇ ਨੇ। ਉਸ ਤੋਂ ਬਾਅਦ ਪੁਲਿਸ ਤੇ ਦੋਸ਼ ਲੱਗਦੇ ਨੇ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਗਿਆ ਤੇ ਜਿਸ ਤੋਂ ਬਾਅਦ ਜਲੰਧਰ ਪੁਲਿਸ ਨੂੰ ਇਹ ਕਾਰਵਾਈ ਕਰਨੀ ਪਈ। ਸਸਪੈਂਡ ਕੀਤੇ ਗਏ ਅਧਿਕਾਰੀਆਂ ਵਿੱਚ ਥਾਣਾ ਕੈਂਟ ਦੇ SHO, ਜਿਨ੍ਹਾਂ ਦਾ ਨਾਮ ਹਰਿੰਦਰ ਸਿੰਘ ਹੈ, ਅਤੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਤੇ ਨਾਲ ਹੀ ਸਿਪਾਹੀ ਜਸਪਾਲ ਸਿੰਘ ਦੇ ਨਾਮ ਸ਼ਾਮਲ ਹੈ, ਦੋਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਨੂੰ ਲੈ ਕੇ ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਮੁਅੱਤਲੀ ਦੇ ਆਦੇਸ਼ ਵੀ ਜਾਰੀ ਕੀਤੇ ਗਏ ਨੇ। ਹਾਲਾਂਕਿ ਜਲੰਧਰ ਪੁਲਿਸ ਨੇ ਤੇ ਮੁਅੱਤਲੀ ਦੇ ਆਦੇਸ਼ ਜਾਰੀ ਕੀਤੇ ਗਏ ਨੇ, ਲੇਕਿਨ ਪਟਿਆਲਾ ਪੁਲਿਸ ਵੱਲੋਂ ਹਾਲੇ ਤੱਕ ਜਿਹੜੇ 12 ਜਾਣੇ ਮੁਅੱਤਲ ਕੀਤੇ, ਉਹਨਾਂ ਦੇ ਜਿਹੜੇ ਨੇ ਮੁਅੱਤਲੀ ਵਾਲੇ ਆਦੇਸ਼ ਜਿਹੜੇ ਨੇ ਹਾਲੇ ਤੱਕ ਜਨਤਕ ਨਹੀਂ ਹੋਏ। ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਇੱਕ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ, ਉਹਦੇ 'ਚ ਲਿਖਿਆ ਗਿਆ ਹੁਕਮ, ਪੰਜਾਬੀ ਦੇ ਵਿੱਚ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ ਕਿ ਇੰਸਪੈਕਟਰ ਹਰਿੰਦਰ ਸਿੰਘ, ਜਿਨ੍ਹਾਂ ਦਾ ਨੰਬਰ ਇੰਨਾ ਵਾ, ਇਸ ਸਮੇਂ ਉਹ ਮੁੱਖ ਥਾਣਾ ਅਫਸਰ ਥਾਣਾ ਕੈਂਟ ਜਲੰਧਰ ਅਤੇ ਸੀਨੀਅਰ ਸਿਪਾਹੀ ਜਸਪਾਲ ਸਿੰਘ, ਜਿਨ੍ਹਾਂ ਦਾ ਨੰਬਰ, ਬੈਲਟ ਨੰਬਰ ਇੰਨਾ ਵਾ, ਥਾਣਾ ਪੁਲਿਸ ਸਟੇਸ਼ਨ ਕੈਂਟ ਵਿੱਚ ਤੈਨਾਤ ਸੀ। ਇਹਨਾਂ ਕਰਮਚਾਰੀਆਂ ਨੂੰ ਪ੍ਰਸ਼ਾਸਕੀ ਆਧਾਰ ਤੇ ਫੌਰੀ ਤੌਰ ਤੇ ਮੁਅੱਤਲ ਕੀਤਾ ਜਾਂਦਾ। Dhanpreet Kaur, commissioner police Jalandhar, ਇਹਨਾਂ ਵੱਲੋਂ ਆਦੇਸ਼ ਜਿਹੜੇ ਜਾਰੀ ਕੀਤੇ ਗਏ ਨੇ। ਉਧਰ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਨੌਜਵਾਨ ਨੇ ਆਪਣੇ ਘਰ ਵਿੱਚ ਆਪਣੀ ਜੀਵਨ ਲੀਲਾ ਖਤਮ ਕਰ ਲਈ ਹੈ। ਪਰਿਵਾਰ ਨੂੰ ਜਦ ਨੌਜਵਾਨ ਦੇ ਜੀਵਨ ਲੀਲਾ ਖਤਮ ਕਰਨ ਦੇ ਬਾਰੇ ਪਤਾ ਲੱਗਾ ਤਾਂ ਫਿਰ ਉਸ ਪੀੜਤ ਪਰਿਵਾਰ ਨੌਜਵਾਨ ਦੀ ਲਾਸ਼ ਲੈ ਕੇ ਜਲੰਧਰ ਥਾਣੇ ਦੇ ਸਾਹਮਣੇ ਇਕੱਠੇ ਹੋ ਜਾਂਦੇ ਨੇ ਤੇ ਫਿਰ ਉੱਥੇ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਪਰਿਵਾਰ ਨੇ ਥਾਣੇ ਦੇ ਅੰਦਰ ਜਾ ਕੇ ਮ੍ਰਿਤਕ ਨੌਜਵਾਨ ਦਾ ਲਾਸ਼ ਰੱਖ ਕੇ ਵੀ ਸਰਕਾਰ ਦੇ ਖਿਲਾਫ ਤੇ ਪੁਲਿਸ ਦੇ ਖਿਲਾਫ ਜਿਹੜਾ ਵਾ ਉਹ ਨਾਅਰੇਬਾਜ਼ੀ ਕੀਤੀ। ਜਦੋਂ ਮਾਮਲਾ ਵਧਿਆ ਤਾਂ ਫਿਰ ਪੁਲਿਸ ਕਮਿਸ਼ਨਰ ਵੱਲੋਂ ਮਾਮਲੇ ਵਿੱਚ ਐਕਸ਼ਨ ਲਿਆ ਗਿਆ। ਸਾਰੀ ਘਟਨਾਕ੍ਰਮ ਦਾ ਜਿਹੜਾ ਸੀਸੀਟੀਵੀ ਵੀ ਸਾਹਮਣੇ ਆਇਆ, ਜਿਸ ਵਿੱਚ ਪੁਲਿਸ ਮੁਲਾਜ਼ਮ ਉਕਤ ਨੌਜਵਾਨ ਨੂੰ ਗ੍ਰਿਫਤਾਰ ਕਰਦੇ ਦਿਖਾਈ ਦੇ ਰਹੇ ਨੇ ਅਤੇ ਕੁੱਟਮਾਰ ਕਰਦੇ ਵੀ ਦਿਖਾਈ ਦੇ ਰਹੇ ਨੇ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਨੇ ਉਧਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬੀਤੇ ਦਿਨ ਪੁਲਿਸ ਟੀਮ ਵੱਲੋਂ ਜਲੰਧਰ ਕੈਂਟ ਦੇ ਰਹਿਣ ਵਾਲੇ ਹੈਰੀ ਦੇ ਘਰ ਰੇਡ ਕੀਤੀ ਗਈ ਸੀ। ਹੈਰੀ ਅਤੇ ਉਸ ਦਾ ਦੋਸਤ ਨਸ਼ੇ ਦਾ ਆਦੀ ਸੀ। ਦੋਨਾਂ ਨੂੰ ਪੁਲਿਸ ਆਪਣੇ ਨਾਲ ਲੈ ਕੇ ਗਈ ਹੈ। ਦੋਨੇ ਨੌਜਵਾਨਾਂ ਨੂੰ ਜਸਵੰਤ ਸਿੰਘ ਅਤੇ ਰਵੀ ਨਾਮ ਇੱਕ ਮੁਲਾਜ਼ਮ ਆਪਣੇ ਨਾਲ ਲੈ ਕੇ ਗਏ ਸੀ ਤੇ ਦੇਰ ਸ਼ਾਮ ਨੂੰ ਥਾਣੇ ਉਹਨਾਂ ਨੂੰ ਲਿਆਂਦਾ ਗਿਆ। ਪਰਿਵਾਰਕ ਮੈਂਬਰਾਂ ਅਨੁਸਾਰ ਦੋਨਾਂ ਨੌਜਵਾਨਾਂ ਨੂੰ ਪੁਲਿਸ ਨੇ ਕਰੀਬ 5 ਤੋਂ 7 ਘੰਟੇ ਆਪਣੇ ਕੋਲ ਰੱਖਿਆ ਤੇ ਦੇਰ ਰਾਤ ਦੋਨਾਂ ਨੌਜਵਾਨਾਂ ਨੂੰ ਛੱਡ ਦਿੱਤਾ। ਛੱਡਣ ਤੋਂ ਕੁਝ ਦੇਰ ਬਾਅਦ ਹੀ ਪਰਿਵਾਰ ਨੂੰ ਜਸਵੰਤ ਦਾ ਫੋਨ ਆਉਂਦਾ, ਜਿਸ ਵਿੱਚ ਜਸਵੰਤ ਸਿੰਘ ਵੱਲੋਂ ਜਿਹੜਾ ਨੌਜਵਾਨ ਨੂੰ ਧਮਕਾਇਆ ਜਾਂਦਾ, ਜਿਸ ਦੇ ਚੱਲਦਿਆਂ ਉਸ ਨੇ ਡਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਹੈ। ਮਰਨ ਵਾਲੇ ਦੀ ਉਮਰ ਸਿਰਫ 20 ਸਾਲ ਦੀ ਦੱਸੀ ਗਈ ਆ। ਪ੍ਰਸ਼ਾਸਨ ਵੱਲੋਂ ਦੋਸ਼ੀਆਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕਰਨ ਨੂੰ ਲੈ ਕੇ ਜਿਹੜੇ ਪੀੜਤ ਪਰਿਵਾਰ ਆ ਉਹ ਸਰਕਾਰ ਦਾ ਤੇ ਪੁਲਿਸ ਦਾ ਪਿੱਟ ਸਿਆਪਾ ਕਰ ਰਹੇ ਨੇ। ਲਗਾਤਾਰ ਪੰਜਾਬ ਪੁਲਿਸ ਦੇ ਥਾਣੇਦਾਰ ਸੁਰਖੀਆਂ ਦੇ ਵਿੱਚ ਹੈ, ਜਿਸ ਕਰਕੇ ਜਿੱਥੇ ਥਾਣੇਦਾਰਾਂ ਦੀਆਂ ਵਧੀਕੀਆਂ, ਗਲਤੀਆਂ, ਧੱਕੇਸ਼ਾਹੀਆਂ, ਲਾਪਰਵਾਹੀਆਂ ਕਰਕੇ ਪੰਜਾਬ ਪੁਲਿਸ ਬਦਨਾਮ ਹੋ ਰਹੀ ਹੈ, ਉਹਦੇ ਨਾਲ ਹੀ ਪੰਜਾਬ ਸਰਕਾਰ ਵੀ ਬਦਨਾਮ ਹੋ ਰਹੀ ਹੈ। 13-14 ਦੀ ਦਰਮਿਆਨੀ ਰਾਤ ਨੂੰ ਪਟਿਆਲਾ ਦੇ 3-4 ਇੰਸਪੈਕਟਰਾਂ ਤੇ 8-9 ਸਿਪਾਹੀਆਂ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਇੱਕ ਕਰਨਲ ਰੈਂਕ ਦੇ ਅਧਿਕਾਰੀ colonel pushpinder singh ਬਾਠ ਤੇ ਉਹਦੇ ਲੜਕੇ ਅੰਗਦ ਸਿੰਘ ਬਾਠ ਨੂੰ ਬਿਨਾਂ ਵਜ੍ਹਾ ਇੰਨਾ ਜ਼ਿਆਦਾ ਕੁੱਟਿਆ ਮਾਰਿਆ ਕਿ ਉਹ ਹਸਪਤਾਲ ਦੇ ਵਿੱਚ ਦਾਖਲ ਰਹੇ ਨੇ। ਹਾਲੇ ਤੱਕ ਪਟਿਆਲਾ ਪੁਲਿਸ ਪੱਲਾ ਝਾੜਦੀ ਆ ਰਹੀ ਕਿ 12 ਜਾਣੇ ਮੁਅੱਤਲ ਕਰ ਦਿੱਤੇ ਗਏ ਨੇ, ਲੇਕਿਨ ਲਿਖਤੀ ਰੂਪ ਦੇ ਵਿੱਚ ਹਾਲੇ ਆਦੇਸ਼ ਨਹੀਂ ਹੈ। ਹਾਲਾਂਕਿ ਬਾਅਦ 'ਚ ਲੋਕਾਂ ਦਾ ਰੋਹ ਵਧਿਆ ਤੇ ਪਟਿਆਲਾ ਪੁਲਿਸ ਨੂੰ ਮੁਕੱਦਮਾ ਨਵੇਂ ਸਿਰੇ ਤੋਂ ਦਰਜ ਕਰਨਾ ਪਿਆ, ਲੇਕਿਨ ਕਿਹੜੇ-ਕਿਹੜੇ ਥਾਣੇਦਾਰ ਨੂੰ ਕਿੱਥੇ-ਕਿੱਥੇ ਬਦਲਿਆ ਗਿਆ ਇਸ ਤੇ ਵੀ ਹਾਲੇ ਪਟਿਆਲਾ ਪੁਲਿਸ ਕੋਈ ਚਾਨਣਾ ਨਹੀਂ ਪਾ ਰਹੀ। ਪਰ ਉਧਰ ਜਲੰਧਰ ਪੁਲਿਸ ਨੇ ਸਿਆਣਪ ਕੀਤੀ ਹੈਗੀ ਕਿ ਇੱਕ ਥਾਣੇਦਾਰ ਤੇ ਦੋਸ਼ ਲੱਗੇ ਨੇ ਕਿ ਇੱਕ ਨੌਜਵਾਨਾਂ ਨੂੰ ਥਾਣੇ ਲਿਜਾਇਆ ਗਿਆ, ਬਾਅਦ 'ਚ ਉਹਨਾਂ ਨਾਲ ਵਧੀਕੀ ਕੀਤੀ ਗਈ। ਮੁੰਡੇ ਨੇ ਡਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਜਲੰਧਰ ਦੇ ਲੋਕਾਂ ਦਾ ਰੋਹ ਨਾ ਵਧੇ, ਜਿਸ ਦੇ ਚੱਲਦਿਆਂ ਉੱਥੋਂ ਦੀ Police Commissioner Dhanpreet Kaur ਹੋਣਾਂ ਨੇ ਸਿਆਣਪ ਵਰਤਦੇ ਹੋਏ ਹੀ ਜਿੱਥੇ ਉਸ ਥਾਣੇਦਾਰ ਤੇ ਸਿਪਾਹੀ ਨੂੰ ਮੁਅੱਤਲ ਕੀਤਾ, ਨਾਲ ਹੀ ਜਿਹੜੇ ਆਦੇਸ਼ ਨੇ ਉਹ ਵੀ ਜਨਤਕ ਕਰ ਦਿੱਤੇ ਨੇ। ਪਰ ਹੱਲੇ ਵੀ ਪੀੜਤ ਪਰਿਵਾਰ ਦਾ ਮੰਗ ਆ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਜਿਨ੍ਹਾਂ ਲੋਕਾਂ ਦੇ ਕਰਕੇ 20 ਸਾਲ ਦੇ ਪੁੱਤ ਨੂੰ ਇੱਥੋਂ ਤੱਕ ਮਜਬੂਰ ਕਰ ਦਿੱਤਾ ਗਿਆ ਕਿ ਉਹ ਆਪਣੀ ਜੀਵਨ ਲੀਲਾ ਹੀ ਖਤਮ ਕਰ ਗਏ। ਤੇ ਲਾਜ਼ਮੀ ਤੌਰ ਤੇ ਇਹੋ ਜਿਹੇ ਪੁਲਿਸ ਅਧਿਕਾਰੀਆਂ ਦੇ ਖਿਲਾਫ ਸਖਤੀ ਨਾਲ ਹੀ ਕਾਰਵਾਈ ਕਰਨੀ ਚਾਹੀਦੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।